ਵਿਆਹ ਵਾਲੇ ਦਿਨ ਲਾੜੇ ਦਾ ਘੁੰਮਿਆ ਦਿਮਾਗ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਮੁੰਡਾ ਵਿਆਹ ਵਾਲੇ ਦਿਨ ਆਪਣੇ ਵਿਆਹ ਦੇ ਵਿੱਚ ਨੱਚਦਾ ਨਜ਼ਰ ਆਇਆ ਤੇ ਕਾਮਲਿਆਂ ਵਾਂਗੂ ਕਰ ਰਿਹਾ। ਜਿੱਥੇ ਕਿਹਾ ਜਾਂਦਾ ਹੈ ਕਿ ਮੁੰਡੇ ਦਾ ਵਿਆਹ ਨੂੰ ਲੈ ਕੇ ਬੇਹੱਦ ਚਾਅ ਸੀ, ਪਰ ਵਿਆਹ ਦਾ ਚਾਅ ਨਹੀਂ ਸੰਭਾਲਿਆ ਗਿਆ ਮੁੰਡੇ ਤੋਂ, ਮੁੰਡੇ ਦਾ ਘੁੰਮਿਆ ਦਿਮਾਗ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣ ਗਈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਇਹੋ ਜਿਹੇ ਵਿਆਹਾਂ ਦੇ ਵਿੱਚ ਜਿੱਥੇ ਕਿ ਕਿਹਾ ਜਾਂਦਾ ਕਿ ਪੰਜਾਬੀ ਆਪਣੇ ਵਿਆਹਾਂ ਦਾ ਤਾਂ ਬੇਹੱਦ ਚਾਅ ਮਨਾਉਂਦੇ ਹਨ, ਪਰ ਇਸ ਚਾਅ ਮੁੰਡੇ ਨੂੰ ਜੋ ਚੜ੍ਹਿਆ ਤਾਂ ਉਹ ਬੇਹੱਦ ਭਿਆਨਕ ਸੀ ਤੇ ਰਿਸ਼ਤੇਦਾਰ ਵੀ ਰਹਿ ਗਏ ਹੋਣੇ ਦੇਖਦੇ ਕਿ ਮੁੰਡੇ ਨੂੰ ਬੋਲ ਚੜ੍ਹ ਗਿਆ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀ ਵਿਆਹਾਂ ਦੇ ਵਿੱਚ ਬੇਹੱਦ ਜਸ਼ਨ ਮਨਾਉਂਦੇ ਹਨ, ਪੰਜਾਬ ਦੇ ਲੋਕ ਆਪਣੀ ਕਰੀ ਹੋਈ ਕਮਾਈ ਦਿਨਾਂ ਦੇ ਵਿੱਚ ਉਡਾ ਦਿੰਦੇ ਹਨ ਤੇ ਉੱਥੇ ਦੋਸਤੋ ਇਹ ਮੁੰਡਾ ਵੀ ਆਪਣੇ ਵਿਆਹ ਦਾ ਜੋ ਕਿ ਬੇਹੱਦ ਚਾਅ ਮਨਾ ਰਿਹਾ ਸੀ, ਪਰ ਚਾਅ ਦੇ ਨਾਲ ਨਾਲ ਦੋਸਤੋ ਉਹਨੂੰ ਇੰਝ ਨਹੀਂ ਪਤਾ ਸੀ ਲੱਗਦਾ ਕਿ ਉਹ ਲੋੜ ਤੋਂ ਜ਼ਿਆਦਾ ਕਮਲ ਕੁੱਟ ਰਿਹਾ ਸੀ। ਕਿਹਾ ਜਾਂਦਾ ਹੈ ਕਿ ਪੰਜਾਬੀ ਇਹੋ ਜਿਹੀਆਂ ਵੀਡੀਓ ਦੇਖ ਕੇ ਬੇਹੱਦ ਖੁਸ਼ ਤਾਂ ਹੁੰਦੇ ਹਨ, ਪਰ ਜੋ ਪਰਿਵਾਰ ਦੇ ਲਈ ਇਹਨਾਂ ਦੇ ਲਈ ਸੋਚਿਆ ਹੋਵੇਗਾ ਤਾਂ ਉਹ ਕੀ ਸੋਚਦੇ ਹੋਣਗੇ ਕਿ ਸਾਡਾ ਮੁੰਡਾ ਤਾਂ ਸੱਚਮੁੱਚ ਹੀ ਪਾਗਲ ਹੋ ਗਿਆ ਆਪਣੇ ਵਿਆਹ ਨੂੰ ਦੇਖ ਕੇ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਇਹੋ।